ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਜ਼ਿਗਜ਼ੈਗ ਬਾਰਡਰ ਡਿਜ਼ਾਈਨ ਲੈ ਕੇ ਆਈ ਹਾਂ। ਚਾਹੇ ਇਸ ਨੂੰ ਬਾਰਡਰ ਦੇ ਤੌਰ ਤੇ ਬਣਾਓ, ਚਾਹੇ ਸਾਰੇ ਪ੍ਰੋਜੈਕਟ ਤੇ ਅਪਲਾਈ ਕਰੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਬਣਾਈ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਹੈ, ਚਾਰ ਸਲਾਈਆਂ 'ਚ ਕੰਪਲੀਟ ਹੋ ਜਾਂਦਾ। ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ, ਅੱਗੇ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ ਹੈ। ਮਲਟੀ ਕਲਰ ਵੀ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਚਾਰ ਸਲਾਈਆਂ ਤੋਂ ਬਾਅਦ ਆਪਣਾ ਕਲਰ ਹੈ ਜਿਹੜਾ ਚੇਂਜ ਕਰ ਸਕਦੇ ਹੋ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ, ਦਸ ਤੇ ਮਲਟੀਪਲ ਆਪਾਂ ਤਿੰਨ ਕੁੰਡੇ ਜ਼ਿਆਦਾ ਲੈਣੇ ਆ, ਤਾਂ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਸ਼ੁਰੂ ਕਰੀਏ ਡਿਜ਼ਾਈਨ ਨੂੰ। ਦਸ ਤੇ ਮਲਟੀਪਲ ਤਿੰਨ ਕੁੰਡੇ ਆਪਾਂ ਜ਼ਿਆਦਾ ਰੱਖਣੇ, ਤਾਂ ਮੇਰੇ ਕੋਲ ਇੱਥੇ ਤੇਤੀ ਕੁੰਡੇ ਆ, ਤੇਤੀ ਕੁੰਡੇ, ਠੀਕ ਹੈ। ਦਸ ਦਸ ਦਸ, ਤਿੰਨ ਕੁੰਡੇ ਵਾਧੂ। ਤੁਸੀਂ ਵੀ ਇਸੇ ਤਰ੍ਹਾਂ ਕੁੰਡੇ ਲੈਣੇ ਆ, ਦਸ ਦਸ ਦਸ, ਜਿੰਨੇ ਵੀ ਕੁੰਡੇ ਰੱਖਣੇ ਆ, ਲਾਸਟ ਤੇ ਤਿੰਨ ਕੁੰਡੇ ਵਾਧੂ ਰੱਖ ਲੈਣੇ ਆ। ਕਈ ਵਾਰ ਆਪਣਾ ਕੀ ਹੁੰਦਾ, ਕੁੰਡੇ ਜਿਹੜੇ ਵੱਧ ਘੱਟ ਜਾਂਦੇ ਆ, ਠੀਕ ਹੈ। ਜਿਵੇਂ ਹੁਣ ਆਪਾਂ ਤੇਤੀ ਕੁੰਡੇ ਲਏ ਆ, ਤਾਂ ਹੁਣ ਮੇਰੇ ਕੋਲ ਜਿਹੜੇ ਚਾਰ ਜਾਂ ਪੰਜ ਕੁੰਡੇ ਜ਼ਿਆਦਾ ਹੋ ਗਏ, ਤਾਂ ਕੀ ਕਰਨਾ ਆਪਾਂ ਦੋਨਾਂ ਕੰਨੀਆਂ ਤੇ ਅੱਧੇ ਅੱਧੇ ਕੁੰਡੇ ਰੱਖ ਲੈਣੇ। ਜਿਵੇਂ ਆਪਣੇ ਕੋਲ ਚਾਰ ਕੁੰਡੇ ਜ਼ਿਆਦਾ, ਦੋ ਇੱਧਰ ਸੈੱਟ ਕਰ ਲੈਣੇ ਆ, ਦੋ ਇੱਧਰ ਸੈੱਟ ਕਰ ਲੈਣੇ, ਠੀਕ ਹੈ। ਇਸ ਤਰ੍ਹਾਂ ਜਿਹੜਾ ਆਪਣਾ ਇਹ ਬਾਰਡਰ ਹੈ ਸੈੱਟ ਹੋ ਜਾਂਦਾ। ਪਹਿਲੀ ਸਿਲਾਈ ਪਹਿਲਾਂ ਆਪਾਂ ਦੋ ਸਲਾਈਆਂ ਉਲਟੀਆਂ ਬਣਾਵਾਂਗੇ, ਸਿੱਧੀ ਸਾਈਡ ਤੋਂ ਵੀ ਇੱਕ ਸਿਲਾਈ ਉਲਟੀ ਬਣਾਵਾਂਗੇ ਤੇ ਉਲਟੀ ਸਾਈਡ ਤੋਂ ਵੀ ਇੱਕ ਸਿਲਾਈ ਉਲਟੀ। ਇਹਦੇ ਨਾਲ ਕੀ ਹੁੰਦਾ, ਜਿਹੜੀ ਇਹ ਬਾਰਡਰ ਦੀ ਕਿਨਾਰੀ ਹੁੰਦੀ ਹੈ ਇਹ ਮਜ਼ਬੂਤ ਹੋ ਜਾਂਦੀ ਹੈ। ਉਸ ਤੋਂ ਬਾਅਦ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ, ਠੀਕ ਹੈ। ਰਾਈਟ ਸਾਈਡ ਤੋਂ ਵੀ ਇੱਕ ਸਿਲਾਈ ਉਲਟੀ ਬਣਾਵਾਂਗੇ ਇਸ ਤਰ੍ਹਾਂ ਤੇ ਰੋਂਗ ਸਾਈਡ ਤੋਂ ਵੀ ਉਲਟੀ। ਇਹ ਦੋ ਸਲਾਈਆਂ ਆਪਾਂ ਸ਼ੁਰੂ 'ਚ ਹੀ ਬਣਾਉਣੀਆਂ, ਉਸ ਤੋਂ ਬਾਅਦ ਡਿਜ਼ਾਈਨ ਅੱਗੇ ਰਿਪੀਟ ਕਰਦੇ ਜਾਣਾ। ਸਲਾਈਆਂ ਹੋ ਗਈਆਂ ਕੰਪਲੀਟ। ਇਸ ਤਰ੍ਹਾਂ ਜਦੋਂ ਦੋ ਸਲਾਈਆਂ ਕੰਪਲੀਟ ਕਰਦੇ ਹਾਂ ਆਪਾਂ ਤਾਂ ਇੱਕ ਲਾਈਨ ਉਲਟੀ ਇਸ ਤਰ੍ਹਾਂ ਆ ਜਾਂਦੀ ਹੈ, ਠੀਕ ਹੈ। ਹੁਣ ਪਹਿਲੀ ਸਿਲਾਈ ਧਿਆਨ ਨਾਲ ਦੇਖਿਓ, ਦੋ ਕੁੰਡੇ ਪਹਿਲਾਂ ਮੈਂ ਉਲਟੇ ਬਣਾਉਂਗੀ ਇਸ ਤਰ੍ਹਾਂ। ਉਸ ਤੋਂ ਬਾਅਦ ਹੁਣ ਆਪਾਂ ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾਉਣਾ ਇਸ ਤਰ੍ਹਾਂ। ਹੁਣ ਥ੍ਰੈਡ ਅੱਗੇ ਕਰਕੇ ਜਾਲੀ ਬਣਾਉਣੀ ਹੈ ਇੱਥੇ। ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇਸ ਤਰ੍ਹਾਂ, ਠੀਕ ਹੈ। ਹੁਣ ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਤਾਂ ਵਿਚਾਲੜਾ ਕੁੰਡਾ ਆਪਾਂ ਅੱਗੇ ਲੈ ਆਉਣਾ, ਪਲਟ ਕੇ ਇਹਨੂੰ ਸਿੱਧਾ ਕਰ ਲੈਣਾ, ਅੱਗੇ ਲੈ ਆਉਣਾ ਵਿਚਾਲੜਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ, ਦੇਖੋ ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ।
ਹੁਣ ਫੇਰ ਤਿੰਨ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਇੱਕ, ਦੋ, ਤਿੰਨ, ਇਸ ਤਰ੍ਹਾਂ। ਥ੍ਰੈਡ ਕਰਨਾ ਹੈ ਅੱਗੇ ਹੁਣ ਆਪਾਂ। ਹੁਣ ਦੇਖੋ ਆਪਣੇ ਕੋਲ ਇੱਥੇ ਦੋ, ਚਾਰ, ਛੇ, ਅੱਠ, ਦਸ, ਗਿਆਰਾਂ ਕੁੰਡੇ ਆ। ਇੱਕ ਕੁੰਡਾ ਆਪਾਂ ਜਦੋਂ ਥ੍ਰੈਡ ਅੱਗੇ ਕਰਾਂਗੇ ਇਹ ਬਣ ਗਿਆ, ਠੀਕ ਹੈ। ਦੋ ਕੁੰਡੇ ਉਲਟੇ ਛੱਡ ਕੇ ਆਪਾਂ ਇਹੀ ਡਿਜ਼ਾਈਨ ਰਿਪੀਟ ਕਰਨਾ ਹੁਣ। ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਸਿੱਧੇ, ਤਿੰਨ ਦਾ ਇੱਕ, ਤਿੰਨ ਸਿੱਧੇ, ਠੀਕ ਹੈ। ਜਦੋਂ ਥ੍ਰੈਡ ਅੱਗੇ ਕਰਦੇ ਹਾਂ ਇੱਕ ਕੁੰਡਾ ਬਣ ਜਾਂਦਾ, ਦਸ ਕੁੰਡੇ ਪੂਰੇ ਹੋ ਗਏ। ਥ੍ਰੈਡ ਅੱਗੇ ਕਰ ਲਿਆ, ਡਿਜ਼ਾਈਨ ਦੁਬਾਰਾ ਸ਼ੁਰੂ ਕਰ ਲੈਣਾ। ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਸੌਰੀ ਥ੍ਰੈਡ ਆਪਾਂ ਅੱਗੇ ਕਰਨਾ ਤੇ ਜਾਲੀ ਬਣਾਉਣੀ ਦੋਨੇ ਪਾਸੇ। ਥ੍ਰੈਡ ਅੱਗੇ ਕਰਕੇ ਇੱਕ ਸਿੱਧਾ ਬਣਾ ਲਿਆ, ਹੁਣ ਥ੍ਰੈਡ ਅੱਗੇ ਕਰਕੇ ਤਿੰਨ ਸਿੱਧੇ, ਇੱਕ, ਦੋ, ਤਿੰਨ, ਫਿਰ ਤਿੰਨ ਦਾ ਇੱਕ। ਵਿਚਾਲੜਾ ਕੁੰਡਾ ਪਲਟ ਕੇ ਆਪਾਂ ਅੱਗੇ ਲੈ ਆਉਣਾ, ਤਿੰਨ ਦਾ ਇੱਕ ਆਪਾਂ ਇਸੇ ਤਰ੍ਹਾਂ ਕਰਨਾ ਹਰ ਵਾਰ, ਠੀਕ ਹੈ। ਤਿੰਨ ਕੁੰਡਿਆਂ ਦਾ ਇੱਕ ਇਸ ਤਰ੍ਹਾਂ, ਠੀਕ ਹੈ। ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਅੱਗੇ ਕਰਨਾ, ਦਸ ਕੁੰਡੇ ਹੋ ਗਏ ਆਪਣੇ ਕੋਲੇ। ਦੁਬਾਰਾ ਫੇਰ ਡਿਜ਼ਾਈਨ ਸਟਾਰਟ ਕਰਨਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਦਾ ਇੱਕ, ਵਿਚਾਲੜਾ ਕੁੰਡਾ ਪਲਟ ਲੈਣਾ ਇਸ ਤਰ੍ਹਾਂ, ਤਿੰਨ ਦਾ ਇੱਕ ਬਣਾ ਦੇਣਾ, ਠੀਕ ਹੈ। ਇਸ ਤਰ੍ਹਾਂ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਮੈਂ ਇੱਥੇ ਹੋਰ ਲਾਉਂਗੀ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ ਇਸ ਤਰ੍ਹਾਂ, ਠੀਕ ਹੈ। ਲਾਸਟ ਵਾਲਾ ਸਿੱਧਾ, ਦੇਖੋ ਇਸ ਤਰ੍ਹਾਂ। ਇਸ ਤਰ੍ਹਾਂ ਡਿਜ਼ਾਈਨ ਪਹਿਲੀ ਸਿਲਾਈ ਆਪਣੀ ਬਣਾ ਲਈ ਹੈ। ਦੁਬਾਰਾ ਫਿਰ ਇੱਕ ਵਾਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਪਹਿਲੀ ਸਿਲਾਈ। ਇੱਥੇ ਮੈਂ ਦੋ ਕੁੰਡੇ ਉਲਟੇ ਬਣਾਏ ਤੇ ਇੱਥੇ ਮੇਰਾ ਇੱਕ ਕੁੰਡਾ ਘਟ ਗਿਆ, ਠੀਕ ਹੈ। ਇੱਥੇ ਇੱਕ ਕੁੰਡਾ ਹੀ ਉਲਟਾ ਬਣਾਉਣਾ ਆਪਾਂ, ਠੀਕ ਹੈ। ਜੇਕਰ ਤਿੰਨ ਕੁੰਡੇ ਦਸ ਦੇ ਮਲਟੀਪਲ ਤਿੰਨ ਕੁੰਡੇ ਲਏ ਆ, ਇੱਕ ਕੁੰਡਾ ਇੱਥੇ ਉਲਟਾ ਬਣਾ ਲੈਣਾ। ਇਹ ਵਾਧੂ ਕੁੰਡੇ ਦੋਨੇ ਹੁਣ ਮੇਰੇ ਕੋਲ। ਡਿਜ਼ਾਈਨ ਹੈ ਜਿਹੜਾ ਇੱਥੋਂ ਸ਼ੁਰੂ ਹੋਇਆ, ਇੱਕ ਸਿੱਧਾ, ਥ੍ਰੈਡ ਅੱਗੇ, ਤਿੰਨ ਸਿੱਧੇ, ਠੀਕ ਹੈ। ਤਿੰਨ ਦਾ ਇੱਕ, ਤਿੰਨ ਸਿੱਧੇ, ਥ੍ਰੈਡ ਅੱਗੇ, ਇੱਥੋਂ ਤੱਕ ਦਸ ਕੁੰਡੇ ਹੋ ਗਏ, ਦੋ ਕੁੰਡੇ ਛੱਡ ਕੇ। ਹੁਣ ਇੱਥੇ ਆਪਣੀ ਜਾਲੀ ਜਿਹੜੀ ਇੱਕ ਜਾਲੀ ਬਣਦੀ ਹੈ। ਇੱਥੇ ਆਪਣੀਆਂ ਵਿਚਾਲੇ ਦੋ ਜਾਲੀਆਂ ਬਣਨੀਆਂ, ਠੀਕ ਹੈ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਤਿੰਨ ਸਿੱਧੇ, ਤਿੰਨ ਦਾ ਇੱਕ, ਤਿੰਨ ਸਿੱਧੇ। ਇਸ ਤਰ੍ਹਾਂ ਡਿਜ਼ਾਈਨ ਪਹਿਲੀ ਸਿਲਾਈ ਤੇ ਆਪਾਂ ਕੰਪਲੀਟ ਕਰ ਲੈਣਾ ਹੈ। ਦੂਸਰੀ ਸਿਲਾਈ ਸਾਰੀ ਉਲਟੀ ਬਣਾਉਣੀ ਹੈ। ਰੋਂਗ ਸਾਈਡ ਤੋਂ ਸਾਰੀਆਂ ਸਿਲਾਈਆਂ ਆਪਾਂ ਉਲਟੀਆਂ ਹੀ ਬਣਾਉਣੀਆਂ ਇਹਦੀਆਂ, ਠੀਕ ਹੈ। ਦੋਨਾਂ ਸਾਈਡਾਂ ਤੇ ਇੱਕ ਇੱਕ ਜਾਲੀ ਆਊਗੀ, ਵਿੱਚ ਹੈ ਜਿਹੜੀਆਂ ਦੋ ਦੋ ਜਾਲੀਆਂ ਆਉਂਦੀਆਂ, ਇੱਕ ਕੁੰਡੇ ਦੇ ਆਸੇ-ਪਾਸੇ ਜਾਲੀਆਂ ਆਉਂਦੀਆਂ ਦੋ, ਠੀਕ ਹੈ। ਸਾਰੀ ਸਿਲਾਈ ਉਲਟੀ ਬਣਾ ਲੈਣੀ। ਹੁਣ ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਦੇਖੋ, ਇੱਥੇ ਮੇਰੇ ਕੋਲ ਦੋ ਕੁੰਡੇ ਆ ਵਾਧੂ, ਤਾਂ ਇੱਥੇ ਮੈਂ ਇੱਕ ਕੁੰਡਾ ਬਣਾ ਲੈਣੀ ਹੈ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਰਵੇ ਸਮਝਣ 'ਚ, ਠੀਕ ਹੈ। ਵਾਧੂ ਕੁੰਡਾ ਉਤਾਰੋ ਚਾਹੇ ਬੁਣੋ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ। ਉਸ ਤੋਂ ਬਾਅਦ ਹੁਣ ਆਪਣੀ ਇੱਕ ਕੁੰਡਾ ਸਿੱਧਾ। ਹੁਣ ਆਪਾਂ ਥ੍ਰੈਡ ਅੱਗੇ ਕਰਨਾ, ਜਾਲੀ ਬਣਾਉਣੀ ਹੈ। ਹਰ ਵਾਰ ਆਪਾਂ ਇੱਕ ਕੁੰਡਾ ਸਿੱਧਾ ਬਣਾ ਕੇ ਜਾਲੀ ਬਣਾਉਣੀ ਹੈ, ਠੀਕ ਹੈ, ਇੱਥੇ ਤਾਂ ਜੋ ਇਸ ਤਰ੍ਹਾਂ ਟੇਢੀ ਜਾਲੀ ਆਊਗੀ। ਹੁਣ ਆਪਣੇ ਥ੍ਰੈਡ ਅੱਗੇ ਕਰਕੇ ਇੱਕ, ਦੋ, ਤਿੰਨ ਕੁੰਡੇ ਸਿੱਧੇ ਆ ਗਏ ਇਸ ਤਰ੍ਹਾਂ। ਹੁਣ ਇਹ ਤਿੰਨ ਦਾ ਇੱਕ, ਜਿਹੜਾ ਆਪਾਂ ਤਿੰਨ ਦਾ ਇੱਕ ਬਣਾਉਂਦੇ ਆ ਰਹੇ ਹਾਂ, ਉਸੇ ਤਰ੍ਹਾਂ ਬਣਾਉਣਾ। ਵਿਚਾਲੜਾ ਕੁੰਡਾ ਪਲਟ ਕੇ ਅੱਗੇ ਲੈ ਆਉਣਾ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਬਣਾ ਦੇਣਾ ਆਪਾਂ ਇੱਕ ਕੁੰਡਾ ਇਸ ਤਰ੍ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ, ਦੋ, ਤਿੰਨ ਕੁੰਡੇ ਸਿੱਧੇ, ਦੋ, ਚਾਰ, ਛੇ, ਅੱਠ, ਨੌ, ਥ੍ਰੈਡ ਅੱਗੇ ਕਰਾਂਗੇ, ਦਸ ਕੁੰਡੇ ਬਣ ਗਏ। ਦੁਬਾਰਾ ਡਿਜ਼ਾਈਨ ਉਸੇ ਤਰ੍ਹਾਂ ਸ਼ੁਰੂ ਹੋ ਜਾਂਦਾ ਹੈ। ਥ੍ਰੈਡ ਅੱਗੇ ਇੱਕ, ਉਸ ਤੋਂ ਬਾਅਦ ਥ੍ਰੈਡ ਅੱਗੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਠੀਕ ਹੈ। ਇਸ ਤਰ੍ਹਾਂ ਵਿਚਾਲੜਾ ਕੁੰਡਾ ਪਲਟ ਕੇ ਤਿੰਨ ਕੁੰਡਿਆਂ ਦਾ ਬਣਾਉਣਾ ਇੱਕ ਕੁੰਡਾ, ਇਸ ਤਰ੍ਹਾਂ ਦੇਖੋ ਇਸ ਤਰ੍ਹਾਂ। ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਅੱਗੇ। ਦੁਬਾਰਾ ਡਿਜ਼ਾਈਨ ਸ਼ੁਰੂ ਹੋ ਗਿਆ। ਥ੍ਰੈਡ ਅੱਗੇ ਕਰਕੇ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਦਾ ਇੱਕ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ, ਉਸ ਤੋਂ ਬਾਅਦ ਇੱਕ, ਦੋ, ਤਿੰਨ ਕੁੰਡੇ ਸਿੱਧੇ, ਠੀਕ ਹੈ। ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਵੀ ਸਿੱਧਾ ਬਣਾ ਲਾਂਗੇ। ਦੇਖੋ ਇਸ ਤਰ੍ਹਾਂ ਦੂਸਰੀ ਸਿਲਾਈ ਕੰਪਲੀਟ ਹੋ ਗਈ। ਇਸ ਤਰ੍ਹਾਂ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ ਆਪਣਾ, ਠੀਕ ਹੈ। ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਦਿੰਨੀ ਹਾਂ। ਵਾਧੂ ਕੁੰਡਾ ਉਤਾਰ ਕੇ ਇੱਕ ਸਿੱਧਾ, ਥ੍ਰੈਡ ਅੱਗੇ ਤਿੰਨ ਸਿੱਧੇ, ਤਿੰਨ ਦਾ ਇੱਕ, ਤਿੰਨ ਸਿੱਧੇ, ਥ੍ਰੈਡ ਅੱਗੇ, ਦਸ ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ ਰਿਪੀਟ ਹੁੰਦਾ ਇੱਥੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਤਿੰਨ ਸਿੱਧੇ, ਤਿੰਨ ਦਾ ਇੱਕ, ਤਿੰਨ ਸਿੱਧੇ, ਥ੍ਰੈਡ ਅੱਗੇ, ਠੀਕ ਹੈ। ਦਸ ਕੁੰਡੇ ਹੋ ਗਏ। ਦੁਬਾਰਾ ਡਿਜ਼ਾਈਨ ਸ਼ੁਰੂ ਹੁੰਦਾ, ਇੱਕ ਕੁੰਡੇ ਸਿੱਧੇ ਤੋਂ ਡਿਜ਼ਾਈਨ ਸ਼ੁਰੂ ਹੁੰਦਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਤਿੰਨ ਸਿੱਧੇ, ਤਿੰਨ ਦਾ ਇੱਕ, ਤਿੰਨ ਸਿੱਧੇ, ਥ੍ਰੈਡ ਅੱਗੇ ਇੱਕ ਸਿੱਧਾ, ਲਾਸਟ ਵਾਲਾ ਸਿੱਧਾ ਬਣਾ ਲਿਆ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾਵਾਂਗੇ ਜੀ। ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ ਤਾਂ ਉਲਟੀ ਸਾਈਡ ਤੋਂ ਉਲਟੀਆਂ ਹੀ ਆ, ਦੋ ਸਲਾਈਆਂ ਆਪਣੀਆਂ ਸਿੱਧੇ ਪਾਸੇ ਤੋਂ ਡਿਜ਼ਾਈਨ ਦੀਆਂ ਬਣਦੀਆਂ। ਇੱਕ ਵਾਰ ਮੈਂ ਫਿਰ ਤੁਹਾਨੂੰ ਜਲਦੀ 'ਚ ਰਿਪੀਟ ਕਰਕੇ ਦਿਖਾ ਦਿੰਨੀ ਆ, ਠੀਕ ਹੈ। ਇੱਕ ਕੁੰਡਾ ਉਤਾਰਿਆ, ਇੱਕ ਕੁੰਡਾ ਸਿੱਧਾ, ਇਥੋਂ ਡਿਜ਼ਾਈਨ ਸ਼ੁਰੂ ਹੋ ਗਿਆ। ਹੁਣ ਆਪਣਾ ਧਿਆਨ ਰੱਖਿਓ, ਥ੍ਰੈਡ ਅੱਗੇ ਇੱਕ, ਦੋ, ਤਿੰਨ ਕੁੰਡੇ ਸਿੱਧੇ, ਫਿਰ ਤਿੰਨ ਦਾ ਇੱਕ, ਪਹਿਲੀ ਸਿਲਾਈ ਦੁਬਾਰਾ ਰਿਪੀਟ ਕਰਤੀ ਮੈਂ, ਠੀਕ ਹੈ। ਤਿੰਨ ਦਾ ਇੱਕ ਪਿਛਲੀ ਸਾਈਡ ਤੋਂ ਇਸ ਤਰ੍ਹਾਂ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਅੱਗੇ, ਦਸ ਕੁੰਡੇ ਹੋ ਗਏ। ਥ੍ਰੈਡ ਅੱਗੇ ਕਰਦੇ ਜਦੋਂ ਆਪਾਂ ਇੱਕ ਜਾਲੀ ਵਾਲਾ ਕੁੰਡਾ ਹੋ ਜਾਂਦਾ। ਦੁਬਾਰਾ ਫਿਰ ਉਸੇ ਤਰ੍ਹਾਂ ਦਸ ਕੁੰਡਿਆਂ ਤੇ ਡਿਜ਼ਾਈਨ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਸਿੱਧੇ, ਇੱਕ, ਦੋ, ਤਿੰਨ। ਇੱਥੇ ਆਪਣੀ ਇੱਕ ਜਾਲੀ ਬਣਦੀ ਹੈ, ਇੱਥੇ ਦੋ ਜਾਲੀਆਂ ਬਣਦੀਆਂ, ਇਹ ਗੱਲ ਦਾ ਧਿਆਨ ਰੱਖਣਾ ਆਪਣਾ। ਥ੍ਰੈਡ ਅੱਗੇ ਕਰਕੇ ਇੱਕ ਸਿੱਧਾ, ਥ੍ਰੈਡ ਅੱਗੇ ਕਰਕੇ ਤਿੰਨ ਸਿੱਧੇ, ਫਿਰ ਤਿੰਨ ਦਾ ਇੱਕ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਦਾ ਇੱਕ, ਠੀਕ ਹੈ। ਉਸ ਤੋਂ ਬਾਅਦ ਫਿਰ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਅੱਗੇ, ਦਸ ਕੁੰਡੇ ਹੋ ਗਏ। ਡਿਜ਼ਾਈਨ ਦੁਬਾਰਾ ਸ਼ੁਰੂ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਦਾ ਇੱਕ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਇਸ ਤਰ੍ਹਾਂ, ਫਿਰ ਤਿੰਨ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਅੱਗੇ ਇੱਕ ਸਿੱਧਾ, ਲਾਸਟ ਵਾਲਾ ਵੀ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ, ਦੂਸਰੀ ਸਿਲਾਈ ਉਲਟੀ ਬਣਾ ਲੈਣੀ ਹੈ। ਤੀਸਰੀ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਉਤਾਰਿਆ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਠੀਕ ਹੈ, ਇਸ ਤਰ੍ਹਾਂ। ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਵਿਚਾਲੜਾ ਕੁੰਡਾ ਪਲਟ ਕੇ ਅੱਗੇ ਲੈ ਆਉਣਾ, ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਥ੍ਰੈਡ ਅੱਗੇ, ਦਸ ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ, ਇੱਕ ਸਿੱਧਾ, ਥ੍ਰੈਡ ਅੱਗੇ, ਇੱਕ, ਦੋ, ਤਿੰਨ ਸਿੱਧੇ, ਤਿੰਨ ਦਾ ਇੱਕ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ। ਉਸ ਤੋਂ ਬਾਅਦ ਇੱਕ, ਦੋ, ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ, ਦਸ ਕੁੰਡੇ ਹੋ ਗਏ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਜਾਲੀ ਤੇ ਜਾਲੀ, ਇੱਕ, ਦੋ, ਤਿੰਨ ਕੁੰਡੇ ਸਿੱਧੇ, ਠੀਕ ਹੈ। ਫਿਰ ਤਿੰਨ ਦਾ ਇੱਕ, ਤਿੰਨ ਦਾ ਇੱਕ ਆਪਾਂ ਹਰ ਵਾਰ ਇਸੇ ਤਰ੍ਹਾਂ ਕਰਨਾ। ਜਦੋਂ ਤਿੰਨ ਦਾ ਇੱਕ ਕਰਦੇ ਹਾਂ ਤਾਂ ਇਸ ਤਰ੍ਹਾਂ ਚੈਨ ਬਣੀ ਆਉਂਦੀ ਹੈ, ਆਪਾਂ ਨੂੰ ਪਤਾ ਲੱਗਦਾ ਜਾਂਦਾ ਇੱਥੇ ਆਪਾਂ ਤਿੰਨ ਦਾ ਇੱਕ ਕਰਨਾ, ਠੀਕ ਠੀਕ ਹੈ। ਉਸ ਤੋਂ ਬਾਅਦ ਇੱਕ, ਦੋ, ਤਿੰਨ ਸਿੱਧੇ, ਥ੍ਰੈਡ ਅੱਗੇ, ਇੱਕ ਸਿੱਧਾ, ਲਾਸਟ ਵਾਲਾ ਵੀ ਸਿੱਧਾ ਬਣਾ ਲਾਂਗੇ। ਚੌਥੀ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਲਓ ਜੀ, ਇਹ ਬਣ ਗਿਆ ਹੁਣ ਆਪਣਾ ਜਿਗ ਜ਼ੈਗ ਬਾਰਡਰ, ਠੀਕ ਹੈ। ਜਿਹੜੀ ਇਹਦੀ ਤੁਸੀਂ ਚੌੜਾਈ ਰੱਖਣੀ ਆ ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖਣੀ ਹੈ, ਕਿੰਨਾ ਚੌੜਾਈ 'ਚ ਬਾਰਡਰ ਰੱਖਣਾ ਉਹਨੀਆਂ ਉੱਪਰ ਸਲਾਈਆਂ ਕੰਪਲੀਟ ਕਰ ਲੈਣੀਆਂ। ਤੇ ਜੇਕਰ ਤੁਸੀਂ ਇਹੀ ਡਿਜ਼ਾਈਨ ਬਣਾਉਂਦੇ ਜਾਣਾ ਤੇ ਇਹ ਡਿਜ਼ਾਈਨ ਵੀ ਬਹੁਤ ਹੀ ਜ਼ਿਆਦਾ ਸੋਹਣਾ। ਇਸੇ ਤਰ੍ਹਾਂ ਤੁਸੀਂ ਚਾਰ ਚਾਰ ਸਲਾਈਆਂ ਨੂੰ ਅੱਗੇ ਰਿਪੀਟ ਕਰਦੇ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਕ ਸਾਈਡ ਤੇ ਦੇਖੋ ਇਸ ਤਰ੍ਹਾਂ ਇੱਕ ਇੱਕ ਜਾਲੀ ਬਣਦੀ ਹੈ ਕੰਨੀਆਂ ਤੇ, ਠੀਕ ਹੈ, ਇਸ ਤਰ੍ਹਾਂ, ਤੇ ਵਿੱਚ ਇਸ ਤਰ੍ਹਾਂ ਜਾਲੀ ਬਣਦੀ ਹੈ, ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।